ਜੇ ਕੋਈ ਛੋਟੀ ਜਿਹੀ ਵੀ ਗੱਲ ਆਪਾਂ ਨੂੰ ਕਹਿ ਦੇ ਨਾ, ਤਾਂ ਦਿਮਾਗ ਦੇ ਉੱਪਰ ਉਹ ਗੱਲ ਘਰ ਕਰ ਜਾਂਦੀ ਹੈ। ਜਿਨ੍ਹਾਂ ਨਾਲ ਇਹ ਚੀਜ਼ ਹੁੰਦੀ ਹੈ, ਅੱਜ ਦੀ ਇਹ ਵੀਡੀਓ ਉਹਨਾਂ ਦੇ ਲਈ ਹੈ। ਹੁਣ ਤੁਸੀਂ, ਮੈਂ ਕਿਸੇ ਦੀ ਨਹੀਂ ਗੱਲ ਕਰਦੀ, ਮੈਂ ਖੁਦ ਦੀ ਗੱਲ ਕਰਦੀ ਹਾਂ। ਮੈਨੂੰ ਕੋਈ ਗੱਲ ਕਹਿ ਦੇਵੇ ਨਾ, ਤਾਂ ਮੈਂ ਉਹਨੂੰ ਮੋੜ ਕੇ ਰਿਪਲਾਈ ਨਹੀਂ ਦਿੰਦੀ। ਬਸ ਉਸ ਗੱਲ ਬਾਰੇ ਮੈਂ ਸੋਚਦੀ ਰਹਿੰਦੀ, ਉਹ ਨਾ ਮੇਰੇ ਮਤਲਬ ਅੰਦਰ ਘਰ ਕਰ ਜਾਂਦੀ ਹੈ ਗੱਲ। ਫਿਰ ਮੈਂ ਕਿੰਨੇ ਕਿੰਨੇ ਦਿਨ ਦਿਮਾਗ ਦੇ ਉੱਪਰ ਆਪਦੇ ਬੋਝ ਪਾਈ ਰੱਖਦੀ ਹਾਂ। ਪਰ ਸੱਚ ਇਹ ਆ ਕਿ ਕਦੇ ਵੀ ਕੋਈ ਤੁਹਾਨੂੰ ਕੁਝ ਕਹਿੰਦਾ ਨਾ, ਤਾਂ ਉਸ ਚੀਜ਼ ਨੂੰ ਇੰਨਾ ਸੀਰੀਅਸ ਨਾ ਲਓ। ਆਪਣੇ ਮਾਂ-ਬਾਪ ਤੋਂ ਬਿਨਾਂ ਕਦੇ ਕਿਸੇ ਦੀ ਧੌਂਸ ਫਾਲਤੂ ਨਾ ਝੱਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਜਾਣੇ ਤੁਸੀਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਅੱਜ ਜਿਹੜੀ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਈ ਮੈਂ ਤੁਹਾਡੇ ਲਈ, ਇੱਕ ਡਿਫਰੈਂਟ ਜਿਹੀ ਵੀਡੀਓ ਲੈ ਕੇ ਆਈ ਹਾਂ। ਹਾਂ, ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਕਿ ਰੋਸਟਿੰਗ ਜਿਹੜੀ ਹੈਗੀ ਆ ਮੈਂ ਉਹ ਬੰਦ ਕਰੂੰਗੀ। ਮੈਂ ਇਸੇ ਲਈ ਮੇਰੇ ਵੀਡੀਓਜ਼ ਦੇ ਵਿੱਚ ਗੈਪ ਪੈ ਜਾਂਦਾ, ਕਿਉਂਕਿ ਮੇਰਾ ਰੋਸਟ ਵੀਡੀਓ ਬਣਾਉਣ ਨੂੰ ਬਿਲਕੁਲ ਵੀ ਹੁਣ ਦਿਲ ਨਹੀਂ ਕਰਦਾ, because Insta ਦੇ ਉੱਪਰ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਤੁਹਾਡਾ ਸਭ ਦਾ, ਤੁਹਾਡੇ ਸਾਰੇ ਭੈਣ ਭਰਾਵਾਂ ਦਾ। ਸੋ ਇਸ ਕਰਕੇ ਮੈਨੂੰ ਇਹ ਆ ਕਿ ਮੈਂ ਉਹਨਾਂ ਦੀ ਗੱਲ ਮੰਨਾਂ, ਉਹਨਾਂ ਦਾ ਕਹਿਣਾ ਕਿ ਤੁਸੀਂ ਕੁਝ ਡਿਫਰੈਂਟ ਜਿਹੀਆਂ ਵੀਡੀਓਜ਼ ਬਣਾਇਆ ਕਰੋ। ਤਾਂ ਹੁਣ ਮੈਂ ਕੋਸ਼ਿਸ਼ ਕਰ ਰਹੀ ਹਾਂ, ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਜੇ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓਗੇ ਤਾਂ, ਕਿ ਮੇਰੀ ਵੀਡੀਓ ਤੋਂ ਕੁਛ ਨਾ ਕੁਛ ਜੋ ਇਨਸਾਨ ਨੈਗੇਟਿਵ ਹੋ ਰਿਹਾ ਉਹਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਤਾਂ ਜੇ ਕੋਈ ਤੁਹਾਨੂੰ ਕੁਛ ਕਹਿ ਜਾਂਦਾ ਤਾਂ ਉਸ ਚੀਜ਼ ਨੂੰ ਬਿਲਕੁਲ ਵੀ ਸੀਰੀਅਸ ਨਾ ਲਿਆ ਕਰੋ। ਬਿਨਾਂ ਆਪਦੇ ਮਾਪਿਆਂ ਤੋਂ ਕਦੇ ਕਿਸੇ ਦੀ ਗੱਲ ਨੂੰ ਦਿਮਾਗ ਦੇ ਉੱਪਰ ਘਰ ਕਰਨ ਨਾ ਦਿਓ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਤੁਹਾਡਾ ਨੁਕਸਾਨ ਹੁੰਦਾ। ਤੁਸੀਂ ਖੁਦ ਜਿਹੜਾ ਹੈਗਾ ਆਪਣੇ ਆਪ ਨੂੰ ਫਿਰ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹੋ, ਬਿਮਾਰ ਪੈ ਜਾਂਦੇ ਹੋ। ਸਾਹਮਣੇ ਵਾਲੇ ਦਾ ਕੀ ਹੋ ਗਿਆ, ਉਹਦਾ ਕੰਮ ਆਸਾਨ ਹੋ ਗਿਆ, ਕਿਉਂਕਿ ਤੁਸੀਂ ਬਿਮਾਰ ਪੈ ਗਏ, ਉਹਨੂੰ ਤਾਂ ਖੁਸ਼ੀ ਮਿਲ ਗਈ, ਉਹ ਜੋ ਕਰਨਾ ਚਾਹੁੰਦਾ ਸੀ ਉਹਨੇ ਕਰਤਾ। ਦੂਜੀ ਚੀਜ਼, ਜੇ ਕੋਈ ਤੁਹਾਨੂੰ ਕੁਝ ਕਹਿੰਦਾ ਉਹਨੂੰ ਮੋੜ ਕੇ ਕਦੇ ਵੀ ਰਿਪਲਾਈ ਨਾ ਦਿਓ, ਕਿਉਂਕਿ ਉਹਦੇ 'ਚ ਤੇ ਤੁਹਾਡੇ 'ਚ ਫਿਰ ਕੋਈ ਫਰਕ ਨਹੀਂ ਰਹਿ ਗਿਆ ਜੇ ਤੁਸੀਂ ਉਹਨੂੰ ਮੋੜ ਕੇ ਰਿਪਲਾਈ ਦੇਤਾ। ਸਿਰਫ ਜੇ ਤੁਹਾਨੂੰ ਕੋਈ ਕੁਝ ਕਹਿੰਦਾ, ਉਸ ਗੱਲ ਨੂੰ ਇੱਕ ਕੰਨ ਵਿੱਚ ਦੀ ਪਾ ਲਓ ਤੇ ਦੂਸਰੇ ਕੰਨ ਵਿੱਚ ਦੀ ਕੱਢ ਦਿਓ। ਮੈਂ ਹੁਣ ਇੱਦਾਂ ਹੀ ਕਰਦੀ ਹਾਂ, ਕਿਉਂਕਿ ਮੈਂ ਬਹੁਤ ਟਾਈਮ ਇੱਦਾਂ ਦਾ ਦੇਖਿਆ, ਇਸ ਹੱਦ ਤੱਕ ਔਖਾ ਟਾਈਮ ਦੇਖਿਆ ਕਿ ਮੈਂ ਇਕੱਲੀ ਬੈਠ ਬੈਠ ਕੇ ਰੋਂਦੀ ਹੁੰਦੀ ਸੀ। ਮੈਨੂੰ ਕੋਈ ਕੁਝ ਕਹਿ ਦਿੰਦਾ, ਹਾਂ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਹਰ ਵਕਤ ਚੁੱਪ ਰਹਿੰਦੀ ਸੀ, ਇਹ ਮੇਰਾ ਐਕਸਪੀਰੀਅੰਸ ਆ। ਕਈ ਵਾਰੀ ਮੈਨੂੰ ਕੋਈ ਕੁਝ ਬੋਲਦਾ ਸੀ, ਮੈਂ ਰਿਪਲਾਈ ਵੀ ਦਿੰਦੀ ਸੀ, ਮੈਂ ਮੂਹਰੋਂ ਓਨੀ ਬਹਿਸ ਕਰਦੀ ਸੀ, ਪਰ ਫਿਰ ਮੈਂ ਖੁਦ 'ਤੇ ਕੰਟਰੋਲ ਕਰਨਾ ਸਿੱਖਿਆ, ਹੈ ਨਾ। ਜਦੋਂ ਮੈਂ ਖੁਦ 'ਤੇ ਕੰਟਰੋਲ ਕਰਨਾ ਸਿੱਖਿਆ, ਫਿਰ ਮੇਰੇ ਦਿਮਾਗ ਦੇ, ਮੈਂ ਅਗਲੇ ਨੂੰ ਜਵਾਬ ਦੇਣੋਂ ਹਟ ਗਈ, ਤਾਂ ਫਿਰ ਮੇਰੇ ਦਿਮਾਗ 'ਤੇ ਸਟ੍ਰੈਸ ਪੈਣ ਲੱਗ ਗਿਆ ਕਿ ਮੈਂ ਸੋਚਦੀ ਸੀ ਵੀ ਹਾਏ ਉਹਨਾਂ ਨੇ ਮੈਨੂੰ ਇੱਦਾਂ ਕਿਉਂ ਕਹਿ ਤਾ। ਪਰ ਨਹੀਂ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਜੇ ਤੁਸੀਂ ਅਗਲੇ ਨੂੰ ਜਵਾਬ ਦਿੰਦੇ ਹੋ, ਤੁਹਾਡੇ 'ਚ ਤੇ ਉਹਦੇ 'ਚ ਕੋਈ ਫਰਕ ਨਹੀਂ ਰਹਿ ਗਿਆ। ਜੇ ਤੁਸੀਂ ਉਹਦੀ ਗੱਲ ਆਪਦੇ ਦਿਮਾਗ 'ਤੇ ਹਾਵੀ ਹੋਣ ਦਿੰਦੇ ਹੋ, ਤਾਂ ਸਾਹਮਣੇ ਵਾਲੇ ਦਾ ਕੰਮ ਆਸਾਨ ਹੋ ਗਿਆ। ਕਿਉਂ? ਤੁਹਾਨੂੰ ਮੈਂਟਲੀ ਟੌਰਚਰ ਕਰਨਾ ਚਾਹੁੰਦਾ ਸੀ ਤੇ ਤੁਸੀਂ ਟੌਰਚਰ ਹੋ ਗਏ। ਜੇ ਕੋਈ ਕੁਝ ਕਹਿੰਦਾ ਨਾ, ਖੁਸ਼ ਰਹੋ, ਬਸ ਗੱਲ ਨੂੰ ਇਸ ਤਰੀਕੇ ਦੇ ਨਾਲ ਲਓ ਵੀ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਤੁਸੀਂ ਕਿਉਂ ਸਟ੍ਰੈਸ ਲੈਂਦੇ ਹੋ? ਤੇ ਸੱਚੀ ਕਹਿੰਦੀ ਹਾਂ, ਜਦੋਂ ਤੋਂ ਮੈਂ ਇਹ ਦੋਨੇ ਚੀਜ਼ਾਂ ਕਰ ਰਹੀ ਹਾਂ ਨਾ, ਅਪਣਾ ਰਹੀ ਹਾਂ, ਮਤਲਬ ਗੱਲ ਸਾਹਮਣੇ ਵਾਲੇ ਨੇ ਜੇ ਕੁਝ ਫਾਲਤੂ ਮੈਨੂੰ ਕਹਿ ਤਾ, ਮੈਂ ਇਗਨੋਰ ਕਰ ਰਹੀ ਹਾਂ ਨੈਗੇਟਿਵ ਗੱਲਾਂ ਨੂੰ, ਉਦੋਂ ਤੋਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਪਾ ਲਿਆ ਅਤੇ ਆਪਣੇ ਆਪ ਨੂੰ ਵੀ ਬਹੁਤ ਖੁਸ਼ ਰੱਖ ਰਹੀ ਹਾਂ ਅਤੇ ਮੈਂ ਖੁਸ਼ ਹੈਗੀ ਹਾਂ। ਖੁਸ਼ ਰੱਖਣ 'ਚ ਅਤੇ ਖੁਸ਼ ਹੋਣ 'ਚ ਬਹੁਤ ਫਰਕ ਹੁੰਦਾ ਹੈ ਨਾ, ਤਾਂ ਉਹ ਚੀਜ਼ ਆ। ਬਾਕੀ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਹੈ ਨਾ ਵੀ ਜੇ ਤੁਸੀਂ ਖੁਸ਼ ਰਹਿਣਾ, ਉਹਦੇ ਮੈਂ ਤੁਹਾਨੂੰ 3-4 ਟਿਪਸ ਦੱਸਦੀ ਹਾਂ। ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਖੁਸ਼ ਰਹੋ, ਤਾਂ ਪਹਿਲੀ ਗੱਲ ਹਮੇਸ਼ਾ ਧਿਆਨ ਰੱਖੋ ਕਿ ਉਸ ਇਨਸਾਨ ਦੇ ਘਰ, ਚਾਹੇ ਉਹ ਤੁਹਾਡਾ ਕੋਈ ਰਿਸ਼ਤੇਦਾਰ ਆ, ਉਹਨਾਂ ਦੇ ਘਰ ਕਦੇ ਨਾ ਜਾਓ ਜਿੱਥੇ ਤੁਹਾਡੀ ਕੋਈ ਇੱਜ਼ਤ ਨਹੀਂ ਕਰਦਾ, ਜਿੱਥੇ ਤੁਹਾਨੂੰ ਗਿਆਂ ਨੂੰ ਦੇਖ ਕੇ ਕੋਈ ਖਿੜੇ ਮੱਥੇ ਨਹੀਂ ਅਪਣਾਉਂਦਾ, ਬਲਕਿ ਮੱਥੇ 'ਤੇ ਵੱਟ ਪਾ ਲੈਂਦਾ, ਅਤੇ ਜਿਹੜੇ ਘਰ ਦੇ ਬੱਚੇ ਤੁਹਾਡੀ ਇੱਜ਼ਤ ਨਹੀਂ ਕਰਦੇ, ਤੁਹਾਨੂੰ ਬੁਲਾਉਂਦੇ ਨਹੀਂ। ਹੁਣ ਦੇਖੋ, ਆਪਾਂ ਅਗਲੇ ਨੂੰ, ਸਾਹਮਣੇ ਵਾਲੇ ਨੂੰ ਦੇਖ ਕੇ ਜੱਜ ਕਰ ਸਕਦੇ ਹਾਂ ਨਾ ਵੀ ਉਹਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਜਾਂ ਫੇਸ ਐਕਸਪ੍ਰੈਸ਼ਨਸ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਨਸਾਨ ਆਪਾਂ ਨੂੰ ਖਿੜੇ ਮੱਥੇ ਅਪਣਾ ਰਿਹਾ ਜਾਂ ਸਿਰਫ ਦਿਖਾਵਾ ਕਰ ਰਿਹਾ। ਤਾਂ ਕੀ ਕਰਨਾ ਤੁਸੀਂ? ਜਿਹੜਾ ਇਨਸਾਨ ਤੁਹਾਡੀ ਇੱਜ਼ਤ ਨਹੀਂ ਕਰਦਾ, ਜਿਹੜੇ ਘਰ ਦੇ ਵਿੱਚ ਬੱਚੇ ਤੁਹਾਡੀ ਇੱਜ਼ਤ ਨਹੀਂ ਕਰਦੇ, ਉਸ ਘਰ ਦੇ ਵਿੱਚ ਜਾਣਾ ਬੰਦ ਕਰ ਦਿਓ। ਉਸ ਘਰ ਦੇ ਬੱਚੇ ਤੁਹਾਡੀ ਇੱਜ਼ਤ ਕਿਉਂ ਨਹੀਂ ਕਰਦੇ? ਕਿਉਂਕਿ ਉਸ ਘਰ ਦੇ ਵਿੱਚੋਂ ਜਦੋਂ ਤੁਸੀਂ ਬਾਹਰ ਚਲੇ ਜਾਂਦੇ ਹੋ ਨਾ, ਘਰੋਂ ਬਾਹਰ ਨਿਕਲੇ ਆਉਂਦੇ ਹੋ, it means ਕਿ ਉੱਥੇ ਜਿਹੜੇ ਘਰ ਦੇ ਵੱਡੇ ਨੇ ਉਹ ਤੁਹਾਡੇ ਬਾਰੇ ਤੁਹਾਡੀ ਬੁਰਾਈ ਕਰਦੇ ਨੇ, ਤੁਹਾਡੀਆਂ ਚੁਗਲੀਆਂ ਕਰਦੇ ਨੇ ਉਹਨਾਂ ਬੱਚਿਆਂ ਦੇ ਸਾਹਮਣੇ। ਇਸ ਕਰਕੇ ਉਹ ਬੱਚਿਆਂ ਦੇ ਸਾਹਮਣੇ ਤੁਹਾਡੀ ਛਵੀ ਇੱਦਾਂ ਦੀ ਬਣੀ ਹੋਈ ਹੈ, ਉਹ ਤੁਹਾਨੂੰ ਰਿਸਪੈਕਟ ਨਹੀਂ ਕਰ ਪਾਉਂਦੇ। ਸੈਕਿੰਡ ਥਿੰਗ ਇਹ ਆ ਕਿ ਜਿਹੜਾ ਇਨਸਾਨ ਤੁਹਾਡੇ ਘਰ ਨਹੀਂ ਆਉਂਦਾ ਨਾ, ਤੁਸੀਂ ਉਹਨਾਂ ਦੇ ਘਰ ਕਦੇ ਨਾ ਜਾਓ ਜੇ ਖੁਸ਼ ਰਹਿਣਾ ਤਾਂ। ਨੈਕਸਟ, ਜੇ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਜੇ ਕੋਈ ਤੁਹਾਡੇ ਦੁੱਖ ਦੇ ਸੁੱਖ ਦੇ ਵਿੱਚ ਤੁਹਾਡੇ ਨਾਲ ਨਹੀਂ ਖੜ੍ਹਦਾ, ਸਗੋਂ ਪੱਲਾ ਝਾੜ ਕੇ ਚਲਿਆ ਜਾਂਦਾ ਨਾ ਤੁਹਾਡੇ ਔਖੇ ਟਾਈਮ ਦੇ ਵਿੱਚ, ਤਾਂ ਤੁਸੀਂ ਉਸ ਇਨਸਾਨ ਦੇ ਔਖੇ ਟਾਈਮ ਦੇ ਵਿੱਚ ਕਦੇ ਉਹਦਾ ਸਾਥ ਨਾ ਦਿਓ।
ਨੈਕਸਟ, ਜੇ ਕੋਈ ਤੁਹਾਡੇ ਦੁੱਖ ਦੇ ਸੁੱਖ ਦੇ ਤੁਹਾਨੂੰ ਫੋਨ ਕਰਦਾ ਨਹੀਂ ਨਾ, ਤੁਹਾਨੂੰ ਫੋਨ ਕਰਕੇ ਤੁਹਾਡਾ ਹਾਲ ਚਾਲ ਨਹੀਂ ਪੁੱਛਦਾ, ਤਾਂ ਉਸ ਇਨਸਾਨ ਦੇ ਦੁੱਖ ਦੇ ਸੁੱਖ ਦੇ ਕਦੇ ਵੀ ਤੁਸੀਂ ਫੋਨ ਕਰਕੇ ਉਹਦਾ ਹਾਲ ਚਾਲ ਨਾ ਪੁੱਛੋ। ਹੁਣ ਕੁਝ ਲੋਕਾਂ ਨੂੰ ਇੱਦਾਂ ਹੋਊਗਾ ਵੀ ਇਹ ਇੱਦਾਂ ਦੀਆਂ ਗੱਲਾਂ ਕਿਉਂ ਬੋਲ ਰਹੀ ਹੈ, ਹੈ ਨਾ। ਜਿਨ੍ਹਾਂ ਨੇ ਨੈਗੇਟਿਵ ਲੈਣਾ ਗੱਲ ਨੂੰ ਤਾਂ ਉਹ ਨੈਗੇਟਿਵ ਹੀ ਲੈ ਕੇ ਜਾਣਗੇ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਤੁਸੀਂ ਜੇ ਕੋਈ ਤੁਹਾਡੇ ਘਰੇ ਆਉਂਦਾ ਨਹੀਂ, ਤੁਸੀਂ ਅਗਲੇ ਦੇ ਘਰੇ ਜਾਂਦੇ ਹੋ, ਠੀਕ ਹੈ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਉਹ ਕੀ ਕਹੂਗਾ? ਅਸੀਂ ਤਾਂ ਤੇਰੇ ਘਰ ਆਉਂਦੇ ਨਹੀਂ ਸੀ, ਤੂੰ ਸਾਡੇ ਘਰੇ ਆਉਂਦੀ ਹੈ ਜਾਂ ਤੂੰ ਸਾਡੇ ਘਰੇ ਆਉਂਦਾ, ਤੁਸੀਂ ਖੁਦ ਸਾਡੇ ਉੱਤੇ ਚੜ੍ਹਦੇ ਹੋ। ਇਹ ਚੀਜ਼ਾਂ ਹੁੰਦੀਆਂ, ਮੈਨੂੰ ਪਤਾ ਕਈ ਜਣਿਆਂ ਨਾਲ ਇੱਦਾਂ ਹੁੰਦਾ ਹੋਊਗਾ। ਅਤੇ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਤੁਸੀਂ ਪਹਿਲਾਂ ਹੀ ਆਪਣੇ ਆਪ ਨੂੰ ਉਸ ਹੱਦ ਤੱਕ ਰੱਖੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋ, ਕਿਉਂਕਿ ਹੁਣ ਟਾਈਮ ਹੀ ਇੱਦਾਂ ਦਾ ਚੱਲ ਰਿਹਾ, ਜ਼ਿਆਦਾ ਕਿਸੇ ਤੋਂ ਐਕਸਪੈਕਟੇਸ਼ਨਸ ਰੱਖਣ ਦੀ ਕੋਈ ਲੋੜ ਨਹੀਂ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਚੱਲੋਗੇ ਨਾ ਕਿ ਜੇ ਕੋਈ ਤੁਹਾਨੂੰ ਕੁਛ ਮਾੜਾ ਕਹਿੰਦਾ ਤਾਂ ਇੱਕ ਕੰਨ ਵਿੱਚ ਦੀ ਪਾ ਕੇ ਦੂਜੇ ਕੰਨ ਵਿੱਚ ਦੀ ਕੱਢ ਦਿਓ, ਠੀਕ ਹੈ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ, ਜੇ ਤੁਸੀਂ ਕਿਸੇ ਦੇ ਤੁਹਾਡੇ ਘਰੇ ਕੋਈ ਨਹੀਂ ਆਉਂਦਾ ਜਾਂ ਜਿੱਥੇ ਤੁਹਾਡਾ ਘਰ ਦੇ ਵਿੱਚੋਂ ਕੋਈ ਬੱਚਾ ਤੁਹਾਡੀ ਕਦਰ ਨਹੀਂ ਕਰ ਰਿਹਾ, ਉਸ ਘਰ ਦੇ ਵਿੱਚ ਜਾਣਾ ਬੰਦ ਕਰ ਦਿਓ। ਜਿੰਨਾ ਤੁਹਾਡਾ ਕੋਈ ਕਰਦਾ ਉਹਦਾ ਓਨਾ ਕੁ ਕਰੋ, ਠੀਕ ਹੈ। ਬਾਹਲਾ ਕਿਸੇ ਦੀ ਪੂਛ-ਪੂਛ ਨਾ ਕਰੋ, ਆਪਣੇ ਦਮ 'ਤੇ ਕਰੋ ਜੋ ਕਰਨਾ, ਤਾਂ ਡੈਫੀਨੇਟਲੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਕਿਉਂਕਿ ਜਿੰਨੀ ਆਪਾਂ ਕਿਸੇ ਤੋਂ ਆਸ ਰੱਖਦੇ ਹਾਂ, ਜਿੰਨੀ ਆਪਾਂ ਕਿਸੇ ਤੋਂ ਉਮੀਦ ਰੱਖਦੇ ਹਾਂ, ਓਨਾ ਹੀ ਆਪਾਂ ਜਿਹੜਾ ਹੈਗਾ ਆਪਣੇ ਆਪ ਨੂੰ ਦੁਖੀ ਕਰਦੇ ਹਾਂ। ਤਾਂ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਦੇ ਇਹ ਆਸਾਨ ਜਿਹੇ ਤਰੀਕੇ ਨੇ। ਜੇ ਤੁਸੀਂ ਇਹਨਾਂ ਤਰੀਕਿਆਂ ਦੇ ਹਿਸਾਬ ਨਾਲ ਚੱਲੋਗੇ ਤਾਂ ਡੈਫੀਨੇਟਲੀ ਤੁਸੀਂ ਖੁਸ਼ ਰਹੋਗੇ ਅਤੇ ਆਪਣੇ ਪਰਿਵਾਰ ਵੱਲ ਧਿਆਨ ਦੇ ਪਾਓਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਕੁਝ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦੀ ਸੀ। ਉਮੀਦ ਆ ਕਿ ਤੁਹਾਨੂੰ ਵੀਡੀਓ ਪਸੰਦ ਆਊਗੀ ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਅਤੇ ਜਿਹੜੇ ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਦੀ ਵੀਡੀਓ ਮੈਂ ਛੋਟੀ ਬਣਾਈ ਹੈ ਕਿਉਂਕਿ ਮੈਂ ਸਿਰਫ ਤੁਹਾਡਾ ਸਭ ਦਾ ਰਿਸਪੌਂਸ ਦੇਖਣਾ ਚਾਹੁੰਦੀ ਹਾਂ। ਜੇ ਤੁਹਾਨੂੰ ਲੱਗਦਾ ਵੀ ਇੱਦਾਂ ਦੀਆਂ ਹੋਰ ਵੀਡੀਓਜ਼ ਮੈਂ ਲੈ ਕੇ ਆਇਆ ਕਰਾਂ ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਪਿਆਰ ਦਿਓ। ਸੋਹਣੇ ਸੋਹਣੇ ਵੀਡੀਓਜ਼ ਦੇ ਥੱਲੇ ਕਮੈਂਟ ਕਰਿਓ। ਕਮੈਂਟਸ ਮੈਂ ਇਸ ਵੀਡੀਓ ਦੇ ਔਨ ਰੱਖੂੰਗੀ ਅਤੇ ਜੇ ਤੁਸੀਂ ਚਾਹੁੰਦੇ ਮੈਂ ਇੱਦਾਂ ਦੀਆਂ ਵੀਡੀਓਜ਼ ਹੀ ਲੈ ਕੇ ਆਇਆ ਕਰਾਂ, ਮੋਟੀਵੇਸ਼ਨਲ, inspirational videos ਲੈ ਕੇ ਆਇਆ ਕਰਾਂ, ਕਿਉਂਕਿ ਤੁਹਾਡੇ ਸਪੋਰਟ ਦੀ ਜ਼ਰੂਰਤ ਆ।
ਤਾਂ ਫਿਰ ਆਪਾਂ ਹੋਰ ਵੀਡੀਓ, ਲੌਂਗ ਵੀਡੀਓ ਬਣਾਇਆ ਕਰੂੰਗੀ ਤੁਹਾਡੇ ਲਈ, ਤਾਂ ਕਿ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਪੋਜ਼ੀਟਿਵਿਟੀ ਜਿਹੜੀ ਹੈਗੀ ਆਪਾਂ ਉਹ ਲੋਕਾਂ ਦੇ ਅੰਦਰ ਭਰ ਸਕੀਏ, ਹੈ ਨਾ? ਤਾਂ ਕਰਦੇ ਹਾਂ ਜੀ ਵੀਡੀਓ ਨੂੰ ਇੱਥੇ ਹੀ ਖਤਮ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।